ਬਹੁਤ ਸਾਰੀ ਚਰਚਾ ਸੁਣੀ ਸੀ ਕਿ ਇੱਕ ਪਰਿਵਾਰ ਅਜਿਹਾ ਹੈ ਜਿਸ ਦਾ ਪਿਛੋਕੜ ਪਾਕਿਸਤਾਨ ਤੋਂ ਇਹ ਆਏ ਨੇ ਜੀ, ਇਹ ਬੜੇ ਲੋਕ ਜਿਹੜੇ ਨੇ ਠੀਕ ਹੋ ਰਹੇ ਨੇ ਇਹਨਾਂ ਤੋਂ। ਮੈਨੂੰ ਲੱਗਾ ਕਿ ਮੈਨੂੰ ਖੁਦ ਇਹਨਾਂ ਦੇ ਕੋਲ ਜਾਣਾ ਚਾਹੀਦਾ ਹੈ, ਦੇਖਣਾ ਚਾਹੀਦਾ ਕਿ ਕਿਵੇਂ ਇਹ ਦਵਾਈਆਂ ਤਿਆਰ ਕਰਦੇ। ਜੇਕਰ ਤੁਹਾਨੂੰ ਬੀਪੀ ਹੈ, ਥਾਇਰਾਇਡ ਹੈ, ਸ਼ੂਗਰ ਹੈ, ਨਸਾਂ ਬਲੌਕ ਨੇ, ਖੂਨ ਗਾੜਾ ਪਤਲਾ ਹੈ, ਦਿਮਾਗੀ ਤੌਰ ਤੇ ਪਰੇਸ਼ਾਨ ਹੋ, ਖੂਨ ਗਾੜਾ ਹੈ, ਐਸਿਡਿਟੀ ਗੈਸ ਬਣਦੀ ਹੈ, ਤੇ ਇੱਕ ਵਾਰ ਇਹਨਾਂ ਨੂੰ ਫੋਨ ਜ਼ਰੂਰ ਲਾ ਲਿਓ।
ਅਸੀਂ ਉਹਨੂੰ ਸਟੱਡੀ ਕਰਕੇ ਅਸੀਂ 18 ਕਿਸਮ ਦੇ ਤੇਲ ਕੱਢ ਕੇ ਇਹਦੇ ਚ ਮਿਕਸ ਕਰਕੇ ਬਣਾਇਆ ਕਿ ਤਕਰੀਬਨ ਹਰ ਬਿਮਾਰੀ ਤੇ ਕੰਮ ਕੀਤਾ ਜਾਏ, ਸਿਰ ਤੋਂ ਲੈ ਕੇ ਪੈਰ ਤੱਕ। ਸਿਰ 'ਚ ਤੁਹਾਡੇ ਵਾਲਾਂ 'ਚ ਪ੍ਰੋਬਲਮ ਹੈ, ਸਿੱਕਰੀ ਹੈ ਜਾਂ ਕੋਈ ਹੋਰ ਖੁਸ਼ਕੀ ਹੈ, ਤੇ ਪੈਰ ਵੀ ਤੁਹਾਡੇ ਬਲੱਡ ਸਰਕੂਲੇਸ਼ਨ ਨਹੀਂ ਠੀਕ ਚੱਲ ਰਿਹਾ ਜਾਂ ਸੁੱਜੇ ਹੋਇਆ, ਉੱਥੋਂ ਤੱਕ ਇਹ ਕੰਮ ਕਰਦਾ।
40 ਸਾਲ ਦੇ ਤਜਰਬੇ ਦੇ ਨਾਲ ਇਹ ਪਰਿਵਾਰ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਜਿਹੜਾ ਧੁੰਨੀ ਦੇ ਪਾਨ ਦੇ ਵਿੱਚ ਪਾਉਣ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ।
ਬਹੁਤ ਸਾਰੀ ਐਡਵਰਟਾਈਜ਼ਮੈਂਟ ਮੈਂ ਕਰਦੀ ਹਾਂ, ਉਹ ਕਹਿੰਦੇ ਅਸੀਂ ਵੀ ਠੀਕ ਕਰ ਦਿੰਦੇ ਹਾਂ, ਅਸੀਂ ਦਾਅਵਾ ਠੋਕਦੇ ਹਾਂ, ਅਸੀਂ ਚੈਲੰਜ ਕਰਦੇ ਹਾਂ, ਤੁਸੀਂ ਮਰੀਜ਼ ਜਿਹੜਾ ਹੈ ਉਹ ਬੈੱਡ ਤੇ ਪਾ ਕੇ ਲੈ ਕੇ ਆਓ ਤੇ ਤੁਸੀਂ ਤੁਰ ਕੇ ਲੈ ਕੇ ਜਾਓ, ਅਜਿਹੇ ਦਾਅਵੇ ਕੀਤੇ ਜਾਂਦੇ ਨੇ।
ਬਿਲਕੁਲ, ਅਸੀਂ ਇਹੋ ਜਿਹੇ ਦਾਅਵੇ ਨਹੀਂ ਕਰਦੇ ਹਾਂ, ਅਸੀਂ ਸਿਰਫ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ।
ਜੇ ਕੋਈ ਆਨਲਾਈਨ ਮੰਗਾਉਣਾ ਚਾਹੁੰਦਾ ਹੈ ਆਪਣੇ ਘਰ, ਜੋ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਉੱਤੇ ਫੋਨ ਕਰਕੇ ਸਿੱਧੀ ਜਿਹੜੀ ਆਪਣੇ ਘਰ ਦੇ ਵਿੱਚ ਡਿਲੀਵਰੀ ਕਰਾ ਸਕਦੇ ਹੋ। ਔਰ ਸਭ ਤੋਂ ਮੇਨ ਗੱਲ ਹੈ, ਡਾਕਟਰ ਸਾਹਿਬ ਹੁਣ ਪੈਸੇ ਵੀ ਬਾਅਦ ਦੇ ਵਿੱਚ ਲੈਂਦੇ ਨੇ। ਜਦੋਂ ਤੁਹਾਡੇ ਘਰ ਆ ਜਾਊਗਾ ਤੇਲ, ਉਦੋਂ ਤੁਸੀਂ ਕੈਸ਼ ਔਨ ਡਿਲੀਵਰੀ ਤੇ ਖਰੀਦ ਸਕਦੇ ਹੋ। ਪਾਕਿ,ਸਤਾਨ ਦਾ ਪਿਛੋਕੜ ਹੈ ਤੇ ਇੱਥੇ ਆ ਕੇ ਇਹ ਬਹੁਤ ਸਾਰੇ ਲੋਕਾਂ ਦੇ ਜਿਹੜੇ ਦਰਦ ਨੇ ਉਸ ਨੂੰ ਠੀਕ ਕਰ ਰਹੇ ਨੇ। ਆਯੁਰਵੈਦਿਕ ਤਰੀਕੇ ਦੇ ਨਾਲ ਕੁਝ ਅਜਿਹੀਆਂ ਜੜੀ ਬੂਟੀਆਂ ਦੇ ਨਾਲ ਅਜਿਹੀ ਦਵਾਈ ਤਿਆਰ ਕੀਤੀ ਜਾ ਰਹੀ ਹੈ ਜੋ ਤੁਹਾਡੇ ਸ਼ੂਗਰ ਨੂੰ, ਬੀਪੀ ਨੂੰ, ਥਾਇਰਾਇਡ ਨੂੰ, ਸਰੀਰ ਦੇ ਦਰਦਾਂ ਨੂੰ, ਬਹੁਤ ਸਾਰੀਆਂ ਪਰੇਸ਼ਾਨੀਆਂ ਨੂੰ, ਜੋ 100 200 ਬਿਮਾਰੀਆਂ ਨੇ ਉਸ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ। ਡਾਕਟਰ ਸਾਹਿਬ, ਮੈਂ ਸੁਣਿਆ ਕਿ ਤੁਹਾਡਾ ਪਰਿਵਾਰ ਪਾਕਿ,ਸਤਾਨ ਦਾ ਪਿਛੋਕੜ ਹੈ, ਤਕਰੀਬਨ 60 ਸਾਲ ਤੋਂ ਉਹ ਇਸ ਲਾਈਨ ਦੇ ਵਿੱਚ ਸੀ। ਹੁਣ ਤੁਸੀਂ ਜੋ ਹੈ ਦਰਦਾਂ ਤੋਂ ਨਿਵਾਰ ਕਰਨ ਦੇ ਲਈ ਲੋਕਾਂ ਦੇ ਲਈ ਜਿਹੜਾ ਹੈ ਜੁਗਾੜ ਲਾਈ ਬੈਠੇ ਹੋ।
ਬਿਲਕੁਲ ਜੀ, ਕੋਸ਼ਿਸ਼ ਕਰੀਦੀ ਹੈ ਵੱਧ ਤੋਂ ਵੱਧ ਸੇਵਾ ਕਰ ਸਕੀਏ।
ਇਹ ਜਿਹੜੀ ਤੁਸੀਂ ਇਹ ਤਿਆਰ ਕਰ ਰਹੇ ਹੋ ਹਨਾ, ਮੈਂ ਵੱਡੇ ਵੱਡੇ ਹਸਪੀਟਲ ਖੁੱਲੇ ਨੇ, ਵੱਡੇ ਵੱਡੇ ਕਲੀਨਿਕ ਖੁੱਲੇ ਨੇ, ਤੁਸੀਂ ਦੇਸੀ ਤਰੀਕੇ ਦੇ ਨਾਲ ਕਿਵੇਂ ਲੋਕਾਂ ਨੂੰ ਠੀਕ ਕਰ ਸਕਦੇ ਹੋ?
ਦੇਖੋ, ਦੇਸੀ ਜਿਹੜਾ ਆਯੁਰਵੈਦਿਕ ਨੁਸਖਾ ਹੈ, ਹਜ਼ਾਰਾਂ ਸਾਲ ਪੁਰਾਣਾ ਹੈ। ਐਲੋਪੈਥਿਕ ਨੂੰ ਆਇਆ ਹਾਲੇ 3-400 ਸਾਲ ਨਹੀਂ ਹੋਇਆ ਤੇ ਇਫੈਕਟਿਵ ਹੈ, ਕੰਮ ਕਰਦਾ ਹੈ। ਰਿਸਰਚ ਕਰੋ, ਸਟੱਡੀ ਕਰੋ ਤੇ ਸਭ ਕੁਝ ਅੱਜ ਕੱਲ੍ਹ ਹੈਗਾ ਪੋਸੀਬਲ।
ਮੈਂ ਨਾ ਇਹਨਾਂ ਦੀ ਬਹੁਤ ਸਾਰੀ ਚਰਚਾ ਸੁਣੀ ਸੀ ਕਿ ਇੱਕ ਪਰਿਵਾਰ ਅਜਿਹਾ ਹੈ ਜਿਸ ਦਾ ਪਿਛੋਕੜ ਪਾਕਿ,ਸਤਾਨ ਤੋਂ ਇਹ ਆਏ ਨੇ ਜੀ, ਇਹ ਬੜੇ ਲੋਕ ਜਿਹੜੇ ਨੇ ਠੀਕ ਹੋ ਰਹੇ ਨੇ ਇਹਨਾਂ ਤੋਂ। ਮੈਨੂੰ ਲੱਗਾ ਕਿ ਮੈਨੂੰ ਖੁਦ ਇਹਨਾਂ ਦੇ ਕੋਲ ਜਾਣਾ ਚਾਹੀਦਾ ਹੈ, ਦੇਖਣਾ ਚਾਹੀਦਾ ਕਿ ਕਿਵੇਂ ਇਹ ਦਵਾਈਆਂ ਤਿਆਰ ਕਰਦੇ ਨੇ। ਹੁਣ ਜਿਹੜੀ ਤੁਸੀਂ ਦਵਾਈ ਤਿਆਰ ਕਰ ਰਹੇ ਹੋ, ਇਹ ਕਾਹਦੇ ਲਈ ਕਰ ਰਹੇ ਹੋ? ਇਹਦੇ ਨਾਲ ਕੀ ਬਿਮਾਰੀਆਂ ਜਿਹੜੀਆਂ ਨੇ ਉਹ ਠੀਕ ਹੋਣਗੀਆਂ?
ਇਹ ਜੀ ਨਾਭੀ ਤੇਲ ਹੈਗਾ, ਜਿਹੜਾ ਧੁੰਨੀ ਦੇ ਪਾਨ ਦੇ ਵਿੱਚ ਪਾਉਣ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ, ਕਿਉਂ 72,000 ਨਸਾਂ ਜੁੜੀਆਂ ਰਹਿੰਦੀਆਂ ਧੁੰਨੀ ਦੇ ਨਾਲ ਤੇ ਉਹਨਾਂ ਨੂੰ ਹੀ ਇਹ ਲੁਬਰੀਕੇਟ ਕਰਦੀ ਹੈ, ਬਾਡੀ ਡੀਟੌਕਸੀਫਾਈ ਕਰਦੀ ਹੈ, ਪੇਟ ਦਾ ਇਲਾਜ ਕਰਦੀ ਹੈ, ਦਿਮਾਗ ਵਾਸਤੇ, ਅੱਖਾਂ ਵਾਸਤੇ, ਸ਼ੂਗਰ ਵਾਸਤੇ।
ਥਾਇਰਾਇਡ ਵਾਸਤੇ। ਇਹ ਗਿਣਤੀ ਬਹੁਤ ਲੰਬੀ ਹੋ ਜਾਏਗੀ ਅਗਰ ਅਸੀਂ ਦੇਖਣ ਜਾਵਾਂਗੇ। ਕਹਿਣ ਦਾ ਮਤਲਬ ਛੋਟੀ ਜਿਹੀ ਗੱਲ ਦੇ ਵਿੱਚ ਇਹ ਨਤੀਜਾ ਨਿਕਲਦਾ ਜੀ ਕਿ ਕਿਸੇ ਵੀ ਬਿਮਾਰੀ ਤੇ ਇਹ ਕੰਮ ਕਰ ਸਕਦੀ ਹੈ, ਕੋਈ ਵੀ ਖਤਰਨਾਕ ਕ੍ਰੋਨਿਕ ਬਿਮਾਰੀ ਉਹਨੂੰ ਇਹ ਠੀਕ ਕਰ ਸਕਦੀ ਹੈ। ਹਾਂ, ਟਾਈਮ ਚਾਹੀਦਾ ਉਹਦੇ ਵਾਸਤੇ।
ਤੁਸੀਂ ਕਿਹਾ ਠੀਕ ਕਰ ਸਕਦੀ ਹੈ, ਹਨਾ? ਬਹੁਤ ਸਾਰੇ ਲੋਕ, ਮੈਂ ਬਹੁਤ ਸਾਰੀਆਂ ਐਡਵਰਟਾਈਜ਼ਮੈਂਟ ਕਰਦੀ ਹਾਂ, ਹਨਾ, ਵੀ ਮੈਂ ਐਡਵਰਟਾਈਜ਼ਮੈਂਟ ਕਰਨ ਜਾਂਦੀ ਹਾਂ। ਹਾਲਾਂਕਿ ਮੈਂ ਇਹਨਾਂ ਦੀ ਐਡਵਰਟਾਈਜ਼ਮੈਂਟ ਨਹੀਂ ਕਰਨ ਆਈ, ਮੈਨੂੰ ਇਹਨਾਂ ਦੇ ਬਾਰੇ ਜਾਣਕਾਰੀ ਮਿਲੀ ਸੀ, ਜਿਸ ਤੋਂ ਬਾਅਦ ਮੈਨੂੰ ਲੱਗਾ ਕਿ ਜੇਕਰ ਮੇਰੇ ਥਰੂ ਜਾਂ ਕਿ ਮੇਰੇ ਕੋਲ ਇੱਕ ਪਲੇਟਫਾਰਮ ਹੈ, ਜੇਕਰ ਮੇਰੇ ਥਰੂ ਕਿਸੇ ਦਾ ਫਾਇਦਾ ਹੋ ਰਿਹਾ ਹੈ, ਕਿਸੇ ਦੀ ਬਿਮਾਰੀ ਠੀਕ ਹੋ ਰਹੀ ਹੈ, ਤਾਂ ਮੈਨੂੰ ਜ਼ਰੂਰ ਇਹਨਾਂ ਦੇ ਪਰਿਵਾਰ ਬਾਰੇ ਦਿਖਾਉਣਾ ਚਾਹੀਦਾ ਹੈ ਜੋ ਲੰਬੇ ਅਰਸੇ ਤੋਂ ਬਿਮਾਰੀਆਂ ਨੂੰ ਠੀਕ ਕਰਨ ਦਾ ਕੰਮ ਕਰ ਰਹੇ ਨੇ। ਤੁਸੀਂ ਇੱਕ ਵਰਡ ਯੂਜ਼ ਕੀਤਾ ਕਿ ਠੀਕ ਕਰ ਦਿੰਦੇ ਆ, ਹਨਾ? ਬਹੁਤ ਸਾਰੇ ਐਡਵਰਟਾਈਜ਼ਮੈਂਟ ਮੈਂ ਕਰਦੀ ਹਾਂ, ਉਹ ਕਹਿੰਦੇ ਅਸੀਂ ਵੀ ਠੀਕ ਕਰ ਦਿੰਦੇ ਹਾਂ, ਅਸੀਂ ਦਾਅਵਾ ਠੋਕਦੇ ਹਾਂ, ਅਸੀਂ ਚੈਲੰਜ ਕਰਦੇ ਹਾਂ, ਤੁਸੀਂ ਮਰੀਜ਼ ਜਿਹੜਾ ਹੈ ਉਹ ਬੈੱਡ ਤੇ ਪਾ ਕੇ ਲੈ ਕੇ ਆਓ ਤੇ ਤੁਸੀਂ ਤੁਰ ਕੇ ਲੈ ਕੇ ਜਾਓ, ਅਜਿਹੇ ਦਾਅਵੇ ਕੀਤੇ ਜਾਂਦੇ ਨੇ।
ਬਿਲਕੁਲ, ਅਸੀਂ ਇਹੋ ਜਿਹੇ ਦਾਅਵੇ ਨਹੀਂ ਕਰਦੇ ਹਾਂ। ਅਸੀਂ ਸਿਰਫ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਕਿ ਅੱਜ ਓਲਡ ਏਜ ਦੇ ਵਿੱਚ ਜਾਂ ਕੋਈ ਵੀ ਪ੍ਰੋਬਲਮ ਤੁਹਾਡੀ 70 ਤੋਂ 80% ਵੀ ਠੀਕ ਹੋ ਜਾਂਦੀ ਹੈ ਤੇ ਉਹ ਮਰੀਜ਼ ਆਪਣਾ ਕੰਮ ਕਰਨ ਜੋਗੇ, ਆਪਣੇ ਜੀਵਨ ਜੀਣ ਕਰਕੇ ਹੋ ਜਾਂਦਾ ਤੇ ਉਹ ਸਾਨੂੰ ਧੰਨਵਾਦ ਕਰਕੇ ਜਾਂਦਾ ਕਿ ਤੁਸੀਂ ਸਾਨੂੰ ਇਸ ਲਾਇਕ ਕਰ ਦਿੱਤਾ।
ਇਹਦੇ ਵਿੱਚ ਕਿੰਨੇ ਤਰੀਕੇ ਦੇ ਆਯੁਰਵੈਦਿਕ ਤਰੀਕੇ ਪਾਏ ਨੇ ਜਾਂ ਜੜੀ ਬੂਟੀਆਂ ਪਾਈਆਂ ਨੇ ਜਾਂ ਕੀ ਅਜਿਹੀਆਂ ਚੀਜ਼ਾਂ ਤੁਸੀਂ ਕਿੱਥੋਂ ਲਿਆਉਂਦੇ ਹੋ? ਮੈਂ ਟੀਵੀਆਂ 'ਚ ਦੇਖਿਆ ਸੀ ਕਿ ਜਿਹੜੇ ਆਯੁਰਵੈਦਿਕ ਤਰੀਕੇ ਹੁੰਦੇ ਉਹ ਜੰਗਲਾਂ 'ਚ ਮਿਲਦੇ ਨੇ ਜੀ, ਇਹ ਸੱਚੀ ਏਦਾਂ ਹੁੰਦੇ ਆ?
ਨਹੀਂ, ਪੁਰਾਣੇ ਜ਼ਮਾਨੇ 'ਚ ਇਸ ਤਰ੍ਹਾਂ ਹੁੰਦਾ ਸੀ ਜੀ ਕਿ ਵੈਦ ਵਗੈਰਾ ਜਾਂਦੇ ਸੀ। ਅੱਜ ਇੱਕ ਬਿਜ਼ਨਸ ਬਣ ਚੁੱਕਾ ਹੋਇਆ। ਪਿੰਡਾਂ ਦੇ ਜਾਂ ਲੋਕ ਜਿਹੜੇ ਆ ਜਾ ਕੇ ਪਿੰਡਾਂ 'ਚੋਂ ਅੱਗੇ ਜੰਗਲਾਂ 'ਚ ਜਾ ਕੇ ਜਾਂ ਸੜਕਾਂ ਦੇ ਕਿਨਾਰਿਆਂ ਤੇ ਜੜੀ ਬੂਟੀਆਂ ਲੱਗੀਆਂ ਹੋਈਆਂ। ਅੱਜ ਕੱਲ੍ਹ ਖੇਤੀ ਵੀ ਹੁੰਦੀ ਹੈ ਜਿਹਨੂੰ ਤੁਸੀਂ ਆਰਗੈਨਿਕ ਖੇਤੀ ਕਹਿੰਦੇ ਹੋ, ਉਹ ਬਾਜ਼ਾਰ ਦੇ ਵਿੱਚ ਮਿਲਣ ਵਾਸਤੇ ਆਉਂਦਾ। ਵੱਡੀਆਂ ਵੱਡੀਆਂ ਮੰਡੀਆਂ ਬਣੀਆਂ ਹੋਈਆਂ, ਉੱਥੇ ਸਾਨੂੰ ਉੱਥੋਂ ਲਿਆ ਕੇ ਅਸੀਂ ਉਹਨਾਂ ਦਾ ਤੇਲ ਬਣਾ ਕੇ ਇਹਦੇ ਵਿੱਚ ਮਿਕਸ ਕਰਕੇ ਪਾਉਂਦੇ ਹਾਂ।
ਆਯੁਰਵੈਦਿਕ ਤੇ ਨਾ ਲੋਕਾਂ ਦਾ ਹੁਣ ਜਦੋਂ ਕਰੋਨਾ ਦਾ ਟਾਈਮ ਆਇਆ ਨਾ, ਲੋਕਾਂ ਦਾ ਵਿਸ਼ਵਾਸ ਉਦੋਂ ਆਯੁਰਵੈਦਿਕ ਤੇ ਜ਼ਿਆਦਾ ਹੋਇਆ, ਹਨਾ?
ਬਿਲਕੁਲ।
ਆਯੁਰਵੈਦਿਕ ਤੇ ਵਿਸ਼ਵਾਸ ਤਾਂ ਲੋਕਾਂ ਦਾ ਹੋ ਗਿਆ, ਪਰ ਬਹੁਤ ਸਾਰੇ ਲੋਕ ਵਿਸ਼ਵਾਸ ਤੋੜ ਵੀ ਰਹੇ ਨੇ, ਹਨਾ? ਬਹੁਤ ਸਾਰੇ ਲੋਕ ਤੇਲ ਲੈ ਕੇ ਬਹਿ ਗਏ ਨੇ, ਲੋਕੀ ਫਰਾਡ ਕਰ ਰਹੇ ਨੇ ਆਯੁਰਵੈਦਿਕ ਦੇ ਨਾਮ ਤੇ। ਲੱਗਦਾ ਹੈ ਕਿ ਇਹ ਚੀਜ਼ ਬੜੀ ਮਹੱਤਵ ਰੱਖਦੀ ਹੈ, ਸਦੀਆਂ ਪੁਰਾਣੀ ਹੈ, ਇਸ ਚੀਜ਼ ਦਾ ਐਵੇਂ ਜਿਹੜੇ ਲੋਕ ਸਿਰਫ ਬਿਜ਼ਨਸ ਦੇ ਲਈ ਕਰ ਰਹੇ ਨੇ ਉਹ ਗਲਤ ਹੈ?
ਬਿਲਕੁਲ, ਅੱਜ ਹਰ ਕੰਮ ਦੇ ਵਿੱਚ ਇਹੋ ਹੀ ਹੈ ਜੀ, ਬਿਜ਼ਨਸ ਹੋ ਗਿਆ। ਤੁਸੀਂ ਸੁਣਿਆ ਹੋਵੇਗਾ ਕਿ ਪੁਰਾਣੇ ਨਾਨੀ ਦਾਦੀ ਦੇ ਨੁਸਖੇ ਹੁੰਦੇ ਸੀ, ਧੁੰਨੀ 'ਚ ਤੇਲ ਲਾਓ। ਉਹ ਇੱਕ ਤਰ੍ਹਾਂ ਦਾ ਹੁੰਦਾ ਸੀ। ਅਸੀਂ ਉਹਨੂੰ ਸਟੱਡੀ ਕਰਕੇ ਅਸੀਂ 18 ਤੇਲ ਕਿਸਮ ਦੇ ਤੇਲ ਕੱਢ ਕੇ ਇਹਦੇ 'ਚ ਮਿਕਸ ਕਰਕੇ ਬਣਾਇਆ ਕਿ ਤਕਰੀਬਨ ਹਰ ਬਿਮਾਰੀ ਤੇ ਕੰਮ ਕੀਤਾ ਜਾਏ, ਸਿਰ ਤੋਂ ਲੈ ਕੇ ਪੈਰ ਤੱਕ। ਸਿਰ 'ਚ ਤੁਹਾਡੇ ਵਾਲਾਂ 'ਚ ਪ੍ਰੋਬਲਮ ਹੈ, ਸਿੱਕਰੀ ਹੈ ਜਾਂ ਕੋਈ ਹੋਰ ਖੁਸ਼ਕੀ ਹੈ, ਤੇ ਪੈਰ ਵੀ ਤੁਹਾਡੇ ਬਲੱਡ ਸਰਕੂਲੇਸ਼ਨ ਨਹੀਂ ਠੀਕ ਚੱਲ ਰਿਹਾ ਜਾਂ ਸੁੱਜੇ ਹੋਇਆ, ਉੱਥੋਂ ਤੱਕ ਇਹ ਕੰਮ ਕਰਦੀ ਹੈ।
ਤੇ ਆ ਤੇਲ ਜਿੱਦਾਂ ਕੋਈ ਲੋਕ ਹਨਾ ਬਹੁਤ ਦੂਰ ਬੈਠੇ ਨੇ, ਹਨਾ, ਉਹ ਤੁਹਾਡੇ ਤੋਂ ਆਨਲਾਈਨ ਮੰਗਾਉਣਾ ਚਾਹੇ, ਤੁਸੀਂ ਆਨਲਾਈਨ ਵੀ ਭੇਜ ਦਿੰਦੇ ਹੋ?
ਬਿਲਕੁਲ ਭੇਜ ਦਿੰਦੇ ਆ ਜੀ। ਸਾਡੇ ਰਾਦਰ ਬਾਹਰ ਕੈਨੇਡਾ, ਅਮਰੀਕਾ ਵੀ ਜਾਂਦੇ ਆ। ਸਾਡਾ ਨਾਂ ਲੈ ਕੇ, ਡਾਕਟਰ ਸੂਰਿਆ ਦਾ ਨਾਂ ਲੈ ਕੇ ਕਈ ਲੋਕ ਗਲਤ ਵੀ ਸਾਡੇ ਨਾਮ ਦਾ ਮਿਸਯੂਜ਼ ਕਰਕੇ ਵੇਚ ਰਹੇ ਹੈ।
ਅੱਛਾ, ਇਹ ਵਾਲਾ ਤੇਲ, ਜਿੱਦਾਂ ਤੁਸੀਂ ਇਹ ਵਾਲਾ ਤੇਲ ਇਹਦੇ ਵਿੱਚ ਇਸ ਮਸ਼ੀਨ ਦੇ ਰਾਹੀਂ ਭਰਦੇ ਹੋ ਨਾ, ਹਾਲਾਂਕਿ ਇਹ ਹਲੇ ਕੰਪਲੀਟ ਪੈਕੇਜ ਨਹੀਂ ਹੈ, ਹਨਾ, ਹਲੇ ਕੰਪਲੀਟ ਪੈਕੇਜ ਨਹੀਂ ਹੈ, ਪਰ ਜੇ ਕੋਈ ਆਨਲਾਈਨ ਮੰਗਾਉਣਾ ਚਾਹੁੰਦਾ ਹੈ ਆਪਣੇ ਘਰ, ਜੋ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਉੱਤੇ ਫੋਨ ਕਰਕੇ ਸਿੱਧੀ ਜਿਹੜੀ ਆਪਣੇ ਘਰ ਦੇ ਵਿੱਚ ਡਿਲੀਵਰੀ ਕਰਾ ਸਕਦੇ ਹੋ। ਔਰ ਸਭ ਤੋਂ ਮੇਨ ਗੱਲ ਹੈ, ਡਾਕਟਰ ਸਾਹਿਬ ਹੁਣ ਪੈਸੇ ਵੀ ਬਾਅਦ ਦੇ ਵਿੱਚ ਲੈਂਦੇ ਨੇ। ਜਦੋਂ ਤੁਹਾਡੇ ਘਰ ਆ ਜਾਊਗਾ ਤੇਲ, ਉਦੋਂ ਤੁਸੀਂ ਕੈਸ਼ ਔਨ ਡਿਲੀਵਰੀ ਤੇ ਖਰੀਦ ਸਕਦੇ ਹੋ। ਬਾਕੀ ਇਹ ਤੁਹਾਨੂੰ ਦਿਖਾ ਦਿੰਦੇ ਆ ਕਿ ਡਾਕਟਰ ਸਾਹਿਬ ਆਪਣਾ ਕੰਮ ਕਰ ਰਹੇ ਨੇ, ਕਿਵੇਂ ਇਹ ਆਯੁਰਵੈਦਿਕ ਤਰੀਕੇ ਦੇ ਨਾਲ ਤਿਆਰ ਕੀਤਾ ਜਾ ਰਿਹਾ ਹੈ ਦਵਾਈ, ਅਤੇ ਕਿ ਦਵਾਈ ਦੇ ਨਾਲ ਜਿਹੜਾ ਹੈ ਉਹ ਲੋਕੀ ਜਿਹੜੇ ਨੇ ਉਹ ਫਾਇਦਾ ਚੱਕ ਰਹੇ ਨੇ, ਫਾਇਦਾ ਚੱਕ ਕੇ ਲੋਕ ਠੀਕ ਹੋ ਰਹੇ ਨੇ। ਬੜੀ ਵੱਡੀ ਗੱਲ ਹੈ। ਸੋ ਇਹ ਪਰਿਵਾਰ ਦੇ ਬਾਰੇ ਮੈਨੂੰ ਬਹੁਤ ਸਾਰੇ ਲੋਕਾਂ ਤੋਂ ਜਾਣਕਾਰੀ ਮਿਲੀ ਸੀ ਕਿ ਇਹ ਦੇਸੀ ਤਰੀਕੇ ਨਾਲ ਲੋਕਾਂ ਨੂੰ ਠੀਕ ਕਰ ਰਹੇ ਨੇ। ਸੋ ਮੈਂ ਖੁਦ ਇੱਥੇ ਵਿਜ਼ਿਟ ਕੀਤਾ ਕਿ ਮੈਂ ਦਿਖਾਵਾਂ ਤਾਂ ਸਹੀ ਆਖਿਰਕਾਰ ਕਿ ਮੇਰੇ ਕੋਲ ਜੇਕਰ ਇੱਕ ਪਲੇਟਫਾਰਮ ਹੈ ਤੇ ਮੈਂ ਉਸ ਜ਼ਰੀਏ ਲੋਕਾਂ ਨੂੰ ਇਸ ਦੇ ਬਾਰੇ ਜਾਣਕਾਰੀ ਦੇਵਾਂ। ਸੋ ਜੇਕਰ ਤੁਸੀਂ ਇਹਨਾਂ ਨਾਲ ਕੋਈ ਵੀ ਗੱਲਬਾਤ ਕਰਨੀ ਚਾਹੁੰਦੇ ਹੋ, ਸਕਰੀਨ ਤੇ ਜੋ ਲਗਾਤਾਰ ਨੰਬਰ ਚੱਲ ਰਿਹਾ ਹੈ ਉਸ ਤੇ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ।